ਇੱਕ ਸਿੱਖ ਵੀਰ ਦੇ ਵੱਲੋਂ ਮੁਸਲਮਾਨ ਵੀਰਾਂ ਨੂੰ ਨਮਾਜ਼ ਅਦਾ ਕਰਨ ਦੇ ਲਈ ਅ, ਜਗ੍ਹਾ ਦਾਨ ਕੀਤੀ ਗਈ ਹੈ।
ਇਹ ਜੀ ਸਾਡੇ ਹੈ ਨਹੀਂ ਸੀ ਜਗ੍ਹਾ ਮਸਜਿਦ ਲਈ, ਸ਼ੁਰੂ ਤੋਂ ਹੀ ਅ, ਨਾਲ ਦੇ ਪਿੰਡ ਜਾਣਾ ਪੈਂਦਾ ਸੀ ਜੀ। ਤੇ ਉਹ ਇਹ ਗੱਲ ਤਾਂ ਕਾਫੀ ਟਾਈਮ ਤੋਂ ਉੱਠੀ ਹੋਈ ਸੀ ਜੀ। ਮੁਸਲਿਮ ਭਾਈਚਾਰਾ ਸਾਰਾ ਇਕੱਠਾ ਹੋ ਕੇ ਆਪਣੇ ਕੋਲ ਆਇਆ ਜੀ, ਤੇ ਮੈਂ ਬ੍ਰਦਰ ਨਾਲ ਗੱਲ ਕਰੀ ਵੀ ਉਹ ਉਹਨੇ ਵੀ ਹਾਮੀ ਭਰਤੀ, ਉਹ ਕਹਿੰਦਾ ਕੋਈ ਗੱਲ ਨਹੀਂ।
ਜੀ।
ਜਦ ਤੋਂ ਦੇਸ਼ ਆਜ਼ਾਦ ਹੋਇਆ, ਉਸ ਸਮੇਂ ਤੋਂ ਮੁਸਲਮਾਨ ਭਰਾਵਾਂ ਲਈ ਇਸ ਨਗਰ ਦੇ ਵਿੱਚ ਮਸਜਿਦ ਨਹੀਂ ਸੀਗੀ।
ਜੀ। ਜੀ।
ਹੁਣ ਉਹਨਾਂ ਨੇ ਇਕੱਠੇ ਹੋ ਕੇ ਬੇਨਤੀ ਕਰੀ ਸੀਗੀ ਸਰਪੰਚ ਸਾਹਿਬ ਨੂੰ, ਤਾਂ ਇਸ ਪਰਿਵਾਰ ਵੱਲੋਂ ਜਦੇ ਹੀ ਫਰੰਟ ਦੇ ਉੱਤੇ ਪੰਜ ਵਿਸਵੇ ਜਗ੍ਹਾ ਜਿਹੜੀ ਇਹਨਾਂ ਨੂੰ ਦਾਨ ਕਰ ਦਿੱਤੀ ਗਈ ਹੈ।
ਜੀ।
ਸਾਡੇ ਇੱਧਰ ਮਸਜਿਦ ਹੈ ਹੀ ਨਹੀਂ ਤੀ, ਚਾਲੀ ਪੰਤਾਲੀ ਘਰ ਤੀ ਸਾਡੇ ਉਮਰਪੁਰੇ ਦੇ ਵਿੱਚ ਨੱਥੂ ਮਾਜਰੇ ਜਾਣਾ ਪੈਂਦਾ ਸੀ ਸਾਨੂੰ ਨਮਾਜ਼ ਪੜ੍ਹਨ ਵਾਸਤੇ ਜੀ।
ਜੀ। ਜੀ।
ਇਸ ਵਾਸਤੇ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਸਰਪੰਚ ਸਾਹਿਬ ਦਾ ਜੀ।
ਤੁਸੀਂ ਜੁੜੇ ਹਮਦਰਦ ਮੀਡੀਆ ਦੇ ਨਾਲ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਵਿਸ਼ਵ ਭਰ ਦੇ ਵਿੱਚ ਜਿੱਥੇ ਫਿਰਕਾ ਪ੍ਰਸਤੀ ਨੂੰ ਲੈ ਕੇ ਵੱਖ-ਵੱਖ ਥਾਵਾਂ ਤੋਂ ਖਬਰਾਂ ਆਉਂਦੀਆਂ ਨੇ ਕਿ ਅ, ਫਲਾਂ ਧਰਮ ਦੇ ਲੋਕਾਂ ਨੇ ਫਲਾਂ ਧਰਮ ਦੇ ਲੋਕਾਂ ਦੇ ਨਾਲ ਝਗੜਾ ਕਰ ਲਿੱਤਾ ਜਾਂ ਫਿਰ ਕਿਸੇ ਨੂੰ ਨੀਵਾਂ ਦੱਸਣ ਦੀ ਗੱਲ ਹੈ ਜਿਹੜੀ ਉਹ ਵਿਸ਼ਵ ਭਰ ਦੇ ਵਿੱਚੋਂ ਖਬਰਾਂ ਚ ਆਉਂਦੀ ਰਹਿੰਦੀ ਹੈ, ਪਰ ਅੱਜ ਅਸੀਂ ਮੌਜੂਦ ਹਾਂ ਜ਼ਿਲ੍ਹਾ ਮਾਲੇਰਕੋਟਲਾ ਦੇ ਪਿੰਡ ਉਮਰਪੁਰਾ ਦੇ ਵਿੱਚ, ਜਿੱਥੇ ਇੱਕ ਸਿੱਖ ਵੀਰ ਦੇ ਵੱਲੋਂ ਮੁਸਲਮਾਨ ਵੀਰਾਂ ਨੂੰ ਨਮਾਜ਼ ਅਦਾ ਕਰਨ ਦੇ ਲਈ ਅ, ਜਗ੍ਹਾ ਦਾਨ ਕੀਤੀ ਗਈ ਹੈ। ਆਓ ਗੱਲਬਾਤ ਕਰ ਲੈਂਦੇ ਹਾਂ ਵੀਰ ਦੇ ਨਾਲ, ਜਾਣ ਲੈਂਦੇ ਹਾਂ ਕਿ ਇਹ ਫੁਰਨਾ ਅਕਸਰ ਕਿਵੇਂ ਧਿਆਨ ਦੇ ਵਿੱਚ ਆਇਆ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਸੁਖਜਿੰਦਰ ਸਿੰਘ ਜੀ।
ਸੁਖਜਿੰਦਰ ਜੀ, ਕਿਵੇਂ ਦੇਖਦੇ ਹੋ ਤੁਹਾਡੇ ਵੱਲੋਂ ਇਹ ਜਗ੍ਹਾ ਦਾਨ ਕੀਤੀ ਗਈ ਹੈ, ਕਿੱਦਾਂ ਧਿਆਨ ਦੇ ਵਿੱਚ ਆਇਆ ਜੀ?
ਇਹ ਜੀ ਸਾਡੇ ਹੈ ਨਹੀਂ ਸੀ ਜਗ੍ਹਾ ਮਸਜਿਦ ਲਈ, ਸ਼ੁਰੂ ਤੋਂ ਹੀ ਅ, ਨਾਲ ਦੇ ਪਿੰਡ ਜਾਣਾ ਪੈਂਦਾ ਸੀ ਜੀ। ਤੇ ਉਹ ਇਹ ਗੱਲ ਤਾਂ ਕਾਫੀ ਟਾਈਮ ਤੋਂ ਉੱਠੀ ਹੋਈ ਸੀ ਜੀ।
ਜੀ।
ਤੇ ਇਸ ਵਾਰ ਫਿਰ ਇਹ ਮੁਸਲਿਮ ਭਾਈਚਾਰਾ ਸਾਰਾ ਇਕੱਠਾ ਹੋ ਕੇ ਆਪਣੇ ਕੋਲ ਆਇਆ ਜੀ, ਤੇ ਮੈਂ ਬ੍ਰਦਰ ਨਾਲ ਗੱਲ ਕਰੀ ਵੀ ਉਹ ਉਹਨੇ ਵੀ ਹਾਮੀ ਭਰਤੀ, ਉਹ ਕਹਿੰਦਾ ਕੋਈ ਗੱਲ ਨਹੀਂ, ਵੀ ਜੋ ਜਿਵੇਂ ਹੁੰਦਾ ਕਰ ਲਓ ਦੇਖ ਕੇ।
ਜੀ। ਜੀ। ਠੀਕ ਹੈ ਜੀ।
ਬਸ ਫਿਰ ਆਪਾਂ ਹੀ ਇਹਨਾਂ ਨੂੰ ਹਾਮੀ ਭਰਤੀ ਵੀ ਜਗ੍ਹਾ ਛੱਡ ਦਾਂਗੇ ਫਸਲ ਵੱਢੀ ਤੋਂ, ਤੇ ਅੱਜ ਹੁਣ ਆਪਾਂ ਠੱਡੇ ਲਵਾਤੇ ਨੇ ਜੀ।
ਠੀਕ ਹੈ।
ਹਾਂਜੀ।
ਤੇ ਕਿੰਨੀ ਜਗ੍ਹਾ ਤੁਹਾਡੇ ਵੱਲੋਂ ਦਾਨ ਕੀਤੀ ਗਈ ਹੈ?
ਇਹ ਪੰਜ ਵਿਸਵੇ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਫਰੰਟ ਪੂਰਾ ਦਿੱਤਾ ਗਿਆ ਜੀ ਨਾ ਇੱਧਰੋਂ?
ਹਾਂਜੀ, ਦੋ ਦੋ ਸਾਈਡ ਸੜਕ ਲੱਗਦੀ ਹੈ ਜੀ।
ਠੀਕ ਹੈ।
ਹਾਂਜੀ।
ਕਿਉਂਕਿ ਹੁਣ ਨਹੀਂ ਤਾਂ ਆਮ ਦੇਖਦੇ ਆ ਵੀ ਦਾਨ ਕਰਨ ਵਾਲੀ ਜਿਹੜੀ ਜਗ੍ਹਾ ਹੁੰਦੀ ਆ, ਉਹ ਲੋਕੀ ਕਰਦੇ ਨੇ ਕਿ ਬਿਲਕੁਲ ਸਾਈਡ ਤੇ ਇੱਕ ਕਾਰਨਰ ਤੇ ਕੱਢ ਦਿੰਦੇ ਨੇ, ਜਿਸ ਤਰ੍ਹਾਂ ਪਿੱਛੇ ਦੇਖ ਵੀ ਰਹੇ ਹਾਂ ਕਿ ਇਹਨਾਂ ਦਾ ਮੁਸਲਮਾਨ ਵੀਰਾਂ ਦਾ ਕਬਰਸਤਾਨ ਵੀ ਉਧਰ, ਤੇ ਨਹੀਂ ਤਾਂ ਆਪਾਂ ਕਹਿ ਦਿੰਦੇ ਵੀ ਉਹ ਸਾਹਮਣੇ ਜੇ ਦਾਨ ਕਰਦੇ ਨੇ ਉਧਰ ਨੂੰ।
ਹਾਂਜੀ ਹਾਂਜੀ।
ਇਹ ਤੁਹਾਡਾ ਫੁਰਨਾ ਕਿਵੇਂ ਫੁਰਿਆ ਵੀ ਇੱਧਰ ਆਪਾਂ ਫਰੰਟ ਤੇ ਜਗ੍ਹਾ ਦੇਣੀ ਇਹਨਾਂ ਨੂੰ?
ਉਹ ਇਹ ਜੀ ਐਂ ਉਧਰ ਕਬਰਸਤਾਨ ਦੇ ਨੇੜੇ, ਫਿਰ ਇਹ ਕਹਿੰਦੇ ਵੀ ਸਾਨੂੰ ਮਸਜਿਦ ਨਹੀਂ ਲੋਟ ਨਹੀਂ ਰਹਿੰਦਾ ਜੀ, ਵੀ ਸਾਨੂੰ ਇੱਧਰ ਜਗ੍ਹਾ ਦੇ ਦਿਓ, ਇੱਥੇ ਦੇ ਦਿਓ।
ਠੀਕ ਹੈ। ਠੀਕ ਹੈ ਜੀ।
ਫਿਰ ਚਲੋ ਜੀ ਇਹ ਸੀ ਵੀ ਜਦੋਂ ਦੇਣੀ ਹੋਈ ਹੈ ਜਗ੍ਹਾ, ਆਪਾਂ ਮਨ ਬਣਾ ਹੀ ਲਿਆ, ਫਿਰ ਇੱਥੇ ਹੋਈ ਜਾਂ ਉੱਥੇ ਹੋਈ, ਉਹਦਾ ਕੋਈ ਖਾਸ ਫਰਕ ਨਹੀਂ ਪੈਂਦਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਔਰ ਚੇਅਰਮੈਨ ਸਾਹਿਬ ਸਾਡੇ ਨਾਲ ਮੌਜੂਦ ਨੇ, ਹਰਜਿੰਦਰ ਸਿੰਘ ਕਾਕਾ, ਗੱਲਬਾਤ ਕਰ ਲੈਂਦੇ ਹਾਂ, ਸਾਬਕਾ ਚੇਅਰਮੈਨ ਨੇ। ਚੇਅਰਮੈਨ ਸਾਹਿਬ, ਕਿਵੇਂ ਦੇਖਦੇ ਹੋ ਜੀ?
ਅਹ ਪਹਿਲਾਂ ਤਾਂ ਹਮਦਰਦ ਟੀਵੀ ਦਾ ਜਿਹੜਾ ਬਹੁਤ ਬਹੁਤ ਧੰਨਵਾਦ ਆ ਜੀ।
ਜੀ, thank you ਜੀ।
ਉਹ ਇੱਕ ਚੰਗੇ ਪੱਖ ਨੂੰ ਲੈਣ ਲਈ, ਅਹ ਜਿਹਦੇ ਨਾਲ ਭਾਈਚਾਰਾ ਬਣਿਆ ਰਹਿੰਦਾ, ਉਹਨਾਂ ਪੱਖਾਂ ਨੂੰ ਲੈਣ ਲਈ ਸਾਡੇ ਕੋਲ ਆਏ ਆ।
ਜੀ। ਜੀ।
ਅੱਜ ਤੇਜਿੰਦਰ ਸਿੰਘ ਸਰਪੰਚ ਸਾਹਿਬ, ਸਾਬਕਾ ਸਾਡੇ ਸਰਪੰਚ ਸਾਹਿਬ, ਉਹਨਾਂ ਦੇ ਬੇਟਿਆਂ ਵੱਲੋਂ ਮੁਸਲਮਾਨ ਭਾਈਚਾਰੇ ਨੂੰ ਮਸਜਿਦ ਬਣਾਉਣ ਦੇ ਲਈ ਜਿਹੜੀ ਪੰਜ ਵਿਸਵੇ ਜ਼ਮੀਨ ਆ, ਉਹ ਰੋਡ ਦੇ ਉੱਤੇ ਇੱਕ ਛੱਡਿਆ ਗਿਆ ਤਾਂ ਕਿ ਉਹ ਆਪ ਦਾ ਜਿਹੜਾ ਧਰਮ ਆ, ਉਹਦੀਆਂ ਜਿਹੜੀਆਂ ਨਮਾਜ਼ਾਂ ਨੇ ਪੰਜ ਟਾਈਮ ਦੀਆਂ, ਉਹ ਇੱਥੇ ਅਦਾ ਕਰ ਸਕਣ।
ਜੀ। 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 ਹੂੰ ਜੀ। ਜੀ। ਜੀ।
ਇਹ ਬਹੁਤ ਬੜਾ ਉਪਰਾਲਾ।
ਜੀ।
ਜਦ ਤੋਂ ਦੇਸ਼ ਆਜ਼ਾਦ ਹੋਇਆ, ਉਸ ਸਮੇਂ ਤੋਂ ਮੁਸਲਮਾਨ ਭਰਾਵਾਂ ਲਈ ਇਸ ਨਗਰ ਦੇ ਵਿੱਚ ਮਸਜਿਦ ਨਹੀਂ ਸੀਗੀ।
ਜੀ। ਜੀ।
ਹੁਣ ਉਹਨਾਂ ਨੇ ਇਕੱਠੇ ਹੋ ਕੇ ਬੇਨਤੀ ਕਰੀ ਸੀਗੀ ਸਰਪੰਚ ਸਾਹਿਬ ਨੂੰ, ਤਾਂ ਇਸ ਪਰਿਵਾਰ ਵੱਲੋਂ ਜਦੇ ਹੀ ਫਰੰਟ ਦੇ ਉੱਤੇ ਪੰਜ ਵਿਸਵੇ ਜਗ੍ਹਾ ਜਿਹੜੀ ਇਹਨਾਂ ਨੂੰ ਦਾਨ ਕਰ ਦਿੱਤੀ ਗਈ ਹੈ।
ਜੀ। ਠੀਕ ਹੈ ਜੀ। ਇਹ ਕਿਵੇਂ ਦੇਖਦੇ ਹੋ ਕਿ ਮਲੇਰਕੋਟਲਾ ਰਿਆਸਤ ਆ ਜਿਹੜੀ ਉਹ ਸ਼ੁਰੂ ਤੋਂ ਹੀ ਇਹ ਚੰਗੇ ਕੰਮਾਂ ਦੀ ਧਾਰਨੀ ਰਹੀ ਹੈ ਤੇ ਇਹ ਸੰਸਕਾਰ ਕਿਤੇ ਨਾ ਕਿਤੇ ਅ, ਲੱਗਦੇ ਨੇ ਵੀ ਤੁਹਾਨੂੰ ਹਜੇ ਤੱਕ ਮੌਜੂਦ ਨੇ ਜਿਹੜਾ ਮਲੇਰਕੋਟਲਾ ਦੇ ਲੋਕਾਂ ਦੇ ਵਿੱਚ?
ਅ, ਨ- ਮਲੇਰਕੋਟਲਾ ਜਿਹੜੀ ਰਿਆਸਤ ਆ, ਇਹਨਾਂ ਦੇ ਨਵਾਬ ਸਾਹਿਬ ਨੇ ਅ, ਸਾਡੇ ਸਾਹਿਬਜ਼ਾਦਿਆਂ ਦੇ ਲਈ ਹਾਅ ਦਾ ਨਾਅਰਾ ਮਾਰਿਆ ਸੀ।
ਜੀ। ਜੀ। ਜੀ।
ਉਸ ਸਮੇਂ ਤੋਂ ਲੈ ਕੇ ਜਿਹੜੀ ਇੱਥੇ ਦੀ ਰਿਆਸਤ ਦੀ ਸਿੱਖ ਕੌਮ ਆ, ਉਹਨਾਂ ਨੇ ਹਮੇਸ਼ਾ ਹੀ ਮੁਸਲਮਾਨ ਭਰਾਵਾਂ ਨੂੰ ਗਲੇ ਲਾ ਕੇ ਰੱਖਿਆ।
ਜੀ। ਜੀ।
ਚਾਹੇ ਉਹ ਵੰਡ ਦਾ ਸਮਾਂ ਸੀ, ਮਾੜਾ ਸਮਾਂ ਸੀ, ਜਦੋਂ ਕਤਲੇਆਮ ਹੋਇਆ, ਪਰ ਇਸ ਰਿਆਸਤ ਦੇ ਵਿੱਚ ਮੁਸਲਮਾਨ ਆ ਜਿਹੜੇ ਉਹ ਸੇਫ ਰਹੇ।
ਜੀ। ਜੀ। ਜੀ।
ਉਸ ਤੋਂ ਬਾਅਦ ਵੀ ਹਮੇਸ਼ਾ ਹੀ ਜਦੋਂ ਵੀ ਮੁਸਲਮਾਨ ਭਰਾਵਾਂ ਨੂੰ ਕੋਈ ਕਿਸੇ ਕਿਸਮ ਦੀ ਸਮੱਸਿਆ ਦੀ ਲੋੜ ਹੁੰਦੀ ਆ, ਤਾਂ ਸਿੱਖ ਕੌਮ ਅੱਗੇ ਵੱਧ ਕੇ ਆਉਂਦੀ ਆ।
ਜੀ। ਜੀ।
ਉਸੇ ਤਰ੍ਹਾਂ ਦਾ ਜਿਹੜਾ ਉਪਰਾਲਾ ਇਸ ਪਰਿਵਾਰ ਨੇ ਕੀਤਾ, ਜਦੋਂ ਮਹਿਸੂਸ ਹੋਇਆ ਵੀ ਇਹਨਾਂ ਨੂੰ ਅ, ਜਿਹੜੇ ਨਮਾਜ਼ ਆ ਦੂਜੇ ਪਿੰਡ ਪੜ੍ਹਨ ਜਾਣਾ ਪੈਂਦਾ, ਇਹਨਾਂ ਇਸ ਪਰਿਵਾਰ ਵੱਲੋਂ ਜਗ੍ਹਾ ਜਿਹੜੀ ਦਾਨ ਕਰ ਦਿੱਤੀ ਗਈ ਹੈ।
ਜੀ। ਜੀ। ਜੀ, ਧੰਨਵਾਦ। ਮੈਂ ਤੁਹਾਡੇ ਕੋਲ ਫਿਰ ਆਉਣਾ, ਮੈਂ ਗੱਲਬਾਤ ਕਰ ਲੈਣਾ, ਵੀਰ ਜੀ ਮੌਜੂਦ ਨੇ। ਮੁਹੰਮਦ ਯਾਸਿਨ ਜੀ, ਕਿਵੇਂ ਦੇਖਦੇ ਹੋ ਇਹ ਜਿਹੜੀ ਜਗ੍ਹਾ ਇਹਨਾਂ ਵੱਲੋਂ ਦਾਨ ਕੀਤੀ ਗਈ ਹੈ?
ਸਾਨੂੰ ਖੁਸ਼ੀ ਹੋਈ ਹੈ ਵੀ ਸਰਪੰਚ ਸਾਹਿਬ ਨੇ ਸਾਨੂੰ ਜਗ੍ਹਾ ਦਿੱਤੀ ਹੈ ਜੀ।
ਜੀ।
ਅਤੇ ਸਾਡੇ ਇੱਧਰ ਮਸਜਿਦ ਹੈ ਹੀ ਨਹੀਂ ਤੀ, ਚਾਲੀ ਪੰਤਾਲੀ ਘਰ ਤੀ ਸਾਡੇ ਉਮਰਪੁਰੇ ਦੇ ਵਿੱਚ, ਨੱਥੂ ਮਾਜਰੇ ਜਾਣਾ ਪੈਂਦਾ ਸੀ ਸਾਨੂੰ ਨਮਾਜ਼ ਪੜ੍ਹਨ ਵਾਸਤੇ ਜੀ।
ਜੀ। ਜੀ।
ਇਸ ਵਾਸਤੇ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਸਰਪੰਚ ਸਾਹਿਬ ਦਾ ਜੀ, ਕਿ ਦੁਆ ਵੀ ਦਿੰਦੇ ਹਾਂ ਅਸੀਂ ਦਿਲ 'ਚੋਂ ਇਹਨਾਂ ਨੂੰ ਵੀ ਸਾਨੂੰ ਮਸਜਿਦ ਵਾਸਤੇ ਜਗ੍ਹਾ ਦਿੱਤੀ ਹੈ ਜੀ, ਕਿਉਂਕਿ ਜਗ੍ਹਾ ਮਿਲ ਨਹੀਂ ਰਹੀ ਤੀ ਜੀ, ਅਤੇ ਇਹਨਾਂ ਨੇ ਸਾਨੂੰ ਪਹਿਲੇ ਬੋਲ ਸਰਪੰਚ ਸਾਹਿਬ ਨੇ ਜਗ੍ਹਾ ਦੇ ਦਿੱਤੀ।
ਜੀ। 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 ਅੰਦਾਜ਼ਨ ਕਿੰਨੇ ਕੁ ਪਰਿਵਾਰ ਜਿਹੜੇ ਇੱਥੇ ਰਹਿੰਦੇ ਨੇ ਪਿੰਡ ਪਿੰਡ ਦੇ ਵਿੱਚ?
ਸਾਡੇ ਇੱਥੇ ਹੈਗੇ ਚਾਲੀ ਬਿਆਲੀ ਪੰਤਾਲੀ ਘਰ ਹੈਗੇ ਨੇ ਜੀ।
ਠੀਕ ਹੈ।
ਤੇ
ਮਤਲਬ ਨਮਾਜ਼ ਪੜ੍ਹਨ ਉਹਨਾਂ ਨੂੰ ਨਾਲ ਦੇ ਪਿੰਡ ਜਾਣਾ ਪੈਂਦਾ ਸੀ?
ਹਾਂ, ਨਾਲ ਦੇ ਪਿੰਡ ਜਾਣਾ ਪੈਂਦਾ ਸੀ ਜੀ।
ਠੀਕ ਹੈ ਜੀ।
ਹੁਣ ਅਸੀਂ ਨਮਾਜ਼ ਆਪਦੀ ਉਰੇ ਪੜ੍ਹ ਸਕਦੇ ਹਾਂ ਜੀ।
ਠੀਕ ਹੈ ਜੀ। ਅ ਚੇਅਰਮੈਨ ਸਾਹਿਬ, ਫਿਰ ਜਦੋਂ ਨਮਾ ਇਹਨਾਂ ਤੋਂ ਵੱਲੋਂ ਮਸਜਿਦ ਬਣਾਈ ਜਾਏਗੀ ਨਮਾਜ਼ ਪੜ੍ਹਨ ਦੇ ਲਈ, ਫਿਰ ਉਹ ਮਸਜਿਦ ਦੇ ਵਿੱਚ ਵੀ ਯੋਗਦਾਨ ਪਾਇਆ ਜਾਊਗਾ ਪਿੰਡ ਵਾਸੀਆਂ ਵੱਲੋਂ ਜੀ?
ਅ, ਪਿੰਡ ਵਾਸੀਆਂ ਵੱਲੋਂ ਤਾਂ ਯੋਗਦਾਨ ਪਾਇਆ ਜਾਊਗਾ ਸਾਰੇ ਪਰਿਵਾਰਾਂ ਵੱਲੋਂ, ਪਰ ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਪੰਜਾਬ ਨਿਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਜਿੱਥੇ ਸਿੱਖ ਕੌਮ ਵੱਧ ਕੇ ਆਈ ਆ, ਪੰਜਾਬ ਦੇ ਵਿੱਚ ਵੱਡੇ ਅਮੀਰ ਜਿਹੜੇ ਮੁਸਲਮਾਨ ਸਿੱਖ ਬੈਠੇ ਆ, ਉਹ ਵੀ ਅੱਗੇ ਆਉਣ ਤਾਂ ਕਿ ਆਪਾਂ ਜਿਹੜਾ ਇਹ ਕਾਰਜ ਆ ਉਹਨੂੰ ਛੇਤੀ ਪੂਰਾ ਕਰ ਸਕੀਏ ਤਾਂ ਛੇਤੀ ਇੱਥੇ ਜਿਹੜਾ ਨਮਾਜ਼ ਅਦਾ ਹੋ ਸਕੇ।
ਜੀ। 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 ਜੀ।
ਇਹ ਇਹਨਾਂ ਕਹਿੰਦਾ ਸਾਰਿਆਂ ਨੂੰ ਅਪੀਲ ਵੀ ਨਾਲ ਕਰਦਾ ਕਿ ਉਹ ਸਹਿਯੋਗ ਵੀ ਦੇਣ।
ਜੀ। ਜੀ, ਵੱਧ ਤੋਂ ਵੱਧ ਸਹਿਯੋਗ ਕਰਨ ਦੀ ਗੱਲ ਆਖੀ ਗਈ ਹੈ। ਹਰਕਮਲਜੀਤ ਮੌਜੂਦ ਨੇ। ਹਰਕਮਲ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਹਮਦਰਦ ਟੀਵੀ ਨੂੰ।
ਜੀ।
ਤੇ ਅੱਜ ਵੱਡੇ ਵੀਰ ਸੁਖਜਿੰਦਰ ਸਿੰਘ ਵੱਲੋਂ ਅ, ਸਮੂਹ ਮੁਸਲਿਮ ਭਾਈਚਾਰੇ ਨੂੰ ਪੰਜ ਵਿਸਵੇ ਜਗ੍ਹਾ ਦਾਨ ਕੀਤੀ ਗਈ ਹੈ ਜੋ ਮਸਜਿਦ ਬਣਾਉਣ ਲਈ ਹੈ।
ਜੀ।
ਤੇ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਉਹਨਾਂ ਦੇ ਪਰਿਵਾਰ ਵੱਲੋਂ, ਕਿਉਂਕਿ ਉਮਰਪੁਰੇ ਦੇ ਵਿੱਚ ਸਾਡੇ ਪੰਜਾਹ ਸੱਠ ਘਰ ਨੇ ਮੁਸਲਮਾਨ ਵੀਰਾਂ ਦੇ, ਜੋ ਨਮਾਜ਼ ਅਦਾ ਕਰਨ ਲਈ ਨਾਲ ਦੇ ਪਿੰਡ ਜਾਂਦੇ ਸੀਗੇ ਤੇ ਉਹਨਾਂ ਲਈ ਮਸਜਿਦ ਦੀ ਬਹੁਤ ਲੋੜ ਸੀ, ਜੋ ਅੱਜ ਇਹ ਕਾਰਜ ਨੇਪਰੇ ਚੜ੍ਹੇਗਾ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਵੇਖਣਾ ਇਹ ਹੋਵੇਗਾ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਇਹ ਇੱਕ ਬਹੁਤ ਸੋਹਣੀ ਮਿਸਾਲ ਇਹਨਾਂ ਦੇ ਵੱਲੋਂ ਪੈਦਾ ਕੀਤੀ ਗਈ ਹੈ ਤੇ ਵਿਸ਼ਵ ਭਰ ਦੇ ਲੋਕਾਂ ਦੇ ਲਈ ਵੀ ਇੱਕ ਬਹੁਤ ਸੋਹਣਾ ਸੁਨੇਹਾ ਕਿ ਅ, ਜਿਹੜੀ ਯੂਨੀਵਰਸਲ ਬ੍ਰਦਰਹੁੱਡ ਦੀ ਗੱਲ ਕੀਤੀ ਜਾਂਦੀ ਹੈ ਜਾਂ ਭਾਈਚਾਰਕ ਸਾਂਝ ਦੀ ਗੱਲ ਕੀਤੀ ਜਾਂਦੀ ਹੈ, ਉਹਨੂੰ ਕਿਤੇ ਨਾ ਕਿਤੇ ਕਰਮ ਰੂਪ ਦੇ ਵਿੱਚ ਢਾਲਣ ਦੇ ਲਈ ਅੱਜ ਪੰਜਾਬੀਆਂ ਵੱਲੋਂ ਇੱਕ ਇਹ ਪਹਿਲ ਕਦਮੀ ਕੀਤੀ ਗਈ ਹੈ, ਅ, ਕਿਉਂਕਿ ਵਰਨਾ ਦੇਖਦੇ ਹਾਂ ਕਿ ਸੰਸਾਰ ਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕਾਂ ਦੇ ਵੱਲੋਂ, ਫਿਰਕਾ ਪ੍ਰਸਤ ਲੋਕਾਂ ਦੇ ਵੱਲੋਂ ਇੱਕ ਦੂਜੇ ਨੂੰ ਨੀਵਾਂ ਵਿਖਾਉਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਪਰ ਉੱਥੇ ਹੀ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਉਮਰਪੁਰਾ ਦੇ ਵਸਨੀਕਾਂ ਨੇ ਤਾਂ ਇਹ ਸਾਬਿਤ ਕਰ ਦਿੱਤਾ ਹੈ ਕਿ ਭਾਈਚਾਰਕ ਸਾਂਝ ਹਮੇਸ਼ਾ ਕਾਇਮ ਰਹਿਣੀ ਚਾਹੀਦੀ ਹੈ। ਕੈਮਰਾ ਪਰਸਨ ਸ਼ੈਲੀ ਆਰਟ ਮਲੌਦ ਦੇ ਨਾਲ ਮੈਂ ਬੇਅੰਤ ਸਿੰਘ ਰੂੜੀਆਂ, ਮਲੇਰਕੋਟਲਾ ਤੋਂ।